ਬਾਪੂ ਆਏ ਆ ਤੇਰੀ ਸੇਵਾ ਕਰਨ।
ਹਾਂਜੀ।
ਅਸੀਂ ਆਪਣੇ ਬਾਪੂ ਦੀ ਸੇਵਾ ਕਰਨ ਆਏ ਆ।
ਚਲੋ ਜੀ, ਆਪਣੀ ਸੇਵਾ ਹੋ ਗਈ।
ਅਸੀਂ ਚਾਹੁੰਦੇ ਆ ਤੂੰ ਸਾਡੇ ਘਰੇ ਨਾਲ ਸਾਡੇ ਰਵੇਂ।
ਨਹੀਂ, ਕੋਈ ਗੱਲ ਨਹੀਂ।
ਆਪਾਂ ਦੋਨੇ ਪਿਓ ਪੁੱਤ, ਸਾਰਾ ਪਰਿਵਾਰ, ਤੇਰੇ ਉੱਤੇ ਨੂੰਹਾਂ, ਪੁੱਤ, ਪੋਤੇ, ਦੋਹਤੇ, ਦੋਹਤੀਆਂ, ਸਾਰਾ ਪਰਿਵਾਰ ਇਕੱਠੇ ਰਹੀਏ ਆਪਾਂ।
ਨਹੀਂ ਬਾਊ। ਨਹੀਂ ਭਾਈ ਜੀ, ਇੱਥੇ ਦੀ ਜਾਣ ਪਛਾਣ ਹੈਗੀ, ਇੱਥੇ ਮੇਰਾ ਠੀਕ ਹੈ।
ਉੱਥੇ ਵੀ ਬਣ ਜਾਣੀ ਆ।
ਨਹੀਂ, ਇੱਥੇ ਹੀ ਠੀਕ ਹੈ ਜੀ ਹੁਣ।
ਓਏ ਨਾ ਕਾਲੂ ਰਾਮ ਬਾਪੂ, ਕਿਸੇ ਦਿਨ ਇੱਥੇ ਪਿਆ, ਸੜਕ ਤੇ ਪਿਆ, ਕਿਤੇ ਡਿੱਗ ਡੁੱਗ ਪਿਆ, ਸੱਟ ਲੱਗ ਜੂ।
ਉਹ ਭਾਈ, ਉਮਰ ਤਾਂ ਖਾਈ ਬੈਠੇ ਆ, ਹੁਣ ਰਹਿ ਕੀ ਗਿਆ?
ਸੇਵਾ ਹੀ ਰਹਿ ਗਈ ਸਾਡੇ ਜਿਹੜੀ ਕਰਮਾਂ 'ਚ ਆ, ਬਸ ਉਹੀ ਰਹਿ ਗਈ ਹੁਣ ਤਾਂ।
ਬਈ ਸਾਲ ਬੈਠੇ ਆ, 2 ਸਾਲ ਬੈਠੇ ਆ।
ਉਹ ਜਾਵੜਾ ਉੱਥੇ ਬਹੁਤ ਚੰਗਾ, ਮੈਂ ਕਿਹਾ ਬਾਜ ਜਾਏਗਾ।
ਨਾ ਨਾ ਨਾ, ਇੱਥੇ ਠੀਕ ਹੈ ਬਾਊ ਜੀ, ਸਾਰੇ ਜਾਣ ਪਛਾਣ।
ਉਹ ਜਾਣ ਪਛਾਣ ਤਾਂ ਉੱਥੇ ਵੀ ਬਣ ਜੂ, ਬਹੁਤ ਅਸੀਂ ਜਾ ਕੇ ਦੇਖ ਕੇ ਆਏ ਹਾਂ, ਬਹੁਤ ਬਹੁਤ ਸੇਵਾ ਕਰਦੇ ਆ ਅਸੀਂ।
ਨਾ, ਨਾ, ਉਹ ਕਿਉਂ ਗੱਲ ਆ, ਇੱਥੇ ਰੋਟੀ ਆ ਜਾਂਦੀ ਹੈ, ਲੀੜਾ ਕੱਪੜਾ ਆ ਜਾਂਦਾ ਹੈ, ਪੈਸੇ ਵੀ ਦੇ ਜਾਂਦੇ ਆ।
ਰੋਟੀ ਪਾਣੀ ਤੈਨੂੰ ਕੱਪੜਾ ਲੀੜਾ ਹਰੇਕ ਚੀਜ਼ ਮਿਲੂਗੀ।
ਮਾੜਾ ਮੋਟਾ ਪੈਸੇ ਵੀ ਦੇ ਜਾਂਦੇ ਆ।
ਉਹ ਕੁਝ ਮਰਜ਼ੀ ਕਰਦਾ ਫਰੀ ਉੱਥੇ।
ਬਾਪੂ, ਤੇਰੀ ਪੈਨਸ਼ਨ ਲੱਗੀ ਆ?
ਨਾ ਨਾ, ਨਹੀਂ ਲੱਗੀ।
ਤੇਰਾ ਆਧਾਰ ਕਾਰਡ ਬਣਿਆ?
ਨਾ, ਨਹੀਂ ਬਣਿਆ ਜੀ।
ਪਹਿਲਾਂ ਬਣਿਆ ਸੀ?
ਨਹੀਂ ਬਣਿਆ, ਪਹਿਲਾਂ ਫੁੱਲੋਂ ਮੈਂ ਕੰਮ ਕਰਦਾ ਰਿਹਾ ਜੱਟਾਂ ਦੇ।
ਉਦੋਂ ਵੋਟਾਂ ਵਾਲਾ ਕਾਰਡ ਬਣਿਆ ਸੀ, ਵੋਟਾਂ ਵਾਲਾ?
ਵੋਟਾਂ ਵਾਲਾ ਨਹੀਂ ਬਣਿਆ ਜੀ।
ਪਰ ਗੱਲ
ਪਹਿਲਾਂ ਰਾਸ਼ਨ ਕਾਰਡ ਬਣਿਆ ਸੀ?
ਨਹੀਂ ਬਣਿਆ ਬਾਊ ਜੀ।
ਦੇਖੋ ਜੀ, ਬੰਦਾ ਭਾਰਤ ਦਾ ਵਸਿੰਦਾ, ਪੰਜਾਬ ਦਾ ਵਾਸੀ ਆ, ਬਠਿੰਡੇ ਦਾ ਵਾਸੀ ਆ।
ਅੱਛਾ, ਠੀਕ ਹੈ ਜੀ। ਵਧੀਆ, ਸਹੀ।
ਪਰ ਹਵਾ 'ਚ ਹੀ ਆ, ਆਇਡੈਂਟੀਟੀ ਵੀ ਹੈ ਨਹੀਂ। ਕਾਗਜ਼ਾਂ 'ਚ ਕਾਲੂ ਰਾਮ ਹੈ ਹੀ ਨਹੀਂ, ਨਾ ਆਧਾਰ ਕਾਰਡ, ਨਾ ਵੋਟਰ ਕਾਰਡ, ਨਾ ਰਾਸ਼ਨ ਕਾਰਡ। ਇਹ ਆਇਡੈਂਟੀਟੀਆਂ ਤਿੰਨੇ ਹੀ ਹੈ ਨਹੀਂ। ਨਾ ਪੈਨਸ਼ਨ, ਨਾ ਕੋਈ ਭੱਤਾ, ਨਾ ਇਹ ਵੋਟ ਆ ਇਹਦੀ। ਇਹਦੀ ਪਰਵਾਹ ਕੌਣ ਕਰੂ? ਨਾ ਇਹਨਾਂ ਦੀ ਯੂਨੀਅਨ ਆ ਵੀ ਇਹ ਧਰਨਾ ਲਾਉਣਗੇ। ਜਿਹੜੇ ਸੜਕਾਂ ਤੇ ਬੈਠੇ ਆ ਨਾ ਲੋਕ ਏਦਾਂ, ਨਾ ਤਾਂ ਇਹ ਵਿਚਾਰੇ ਧਰਨਾ ਲਾਉਂਦੇ ਆ, ਯੂਨੀਅਨ ਆ ਇਹਨਾਂ ਦੀ ਕੋਈ, ਨਾ ਹੀ ਕੋਈ ਮੰਗ ਪੱਤਰ ਰੱਖਦੇ ਆ, ਤੇ ਨਾ ਹੀ ਸਾਡੀਆਂ ਜਿੰਨੀਆਂ ਪਾਰਟੀਆਂ, ਉਹਨਾਂ ਨੇ ਮੈਨੀਫੈਸਟੋ ਦੇ ਵਿੱਚ ਇਹਨਾਂ ਦਾ ਕੋਈ ਨਾਂ ਨਹੀਂ ਹੁੰਦਾ। ਦੱਸੋ, ਅੱਜ ਤੱਕ ਆਜ਼ਾਦੀ ਤੋਂ ਲੈ ਕੇ ਹੁਣ ਤੱਕ ਕਿਸੇ ਵੀ ਪਾਰਟੀ ਦਾ ਮੈਨੀਫੈਸਟੋ ਦੇ ਵਿੱਚ ਇਹ ਵਾਅਦਾ ਹੋਵੇ ਵੀ ਸੜਕਾਂ ਤੇ ਬੈਠੇ ਲਵਾਰਸਾਂ ਵਾਸਤੇ ਅਸੀਂ ਪੱਕੇ ਸ਼ੈਲਟਰ ਬਣਾਵਾਂਗੇ, ਉਹਨਾਂ ਦੇ ਇਲਾਜ ਵਾਸਤੇ ਪੱਕੇ ਪ੍ਰਬੰਧ ਕਰਾਂਗੇ, ਚੰਗੇ ਡਾਕਟਰ ਬਣਾਵਾਂਗੇ, ਕਿੱਥੇ ਆ? ਕੋਈ ਨਹੀਂ। ਕਿਉਂਕਿ ਇਹ ਹੱਕ ਮੰਗਣ ਜੋਗੇ ਨਹੀਂ ਆ। ਹੈ ਜੀ ਕੋਈ ਸ਼ਾਇਦ ਮੈਨੂੰ ਨਾ ਪਤਾ ਹੋਵੇ, ਕੋਈ ਇਦਾਂ ਦੀ ਕਿਸੇ ਨੇ ਬਣਾਈ ਹੈ ਕੋਈ ਇਦਾਂ ਦੀ ਸਰਕਾਰ ਵੱਲੋਂ ਕੋਈ ਤੰਤਰ ਜਿਹੜਾ ਇਹਨਾਂ ਲਾਵਾਰਸ ਲੋਕਾਂ ਦੀ ਗੱਲ ਕਰਦਾ ਹੋਵੇ? ਬਾਊ ਜੀ, ਤੁਹਾਡੀ ਕਾਫੀ ਉਮਰ ਆ, ਕਿਸੇ ਪਾਰਟੀ ਨੇ ਅੱਜ ਤੱਕ ਵਾਅਦਾ ਕੀਤਾ ਵੀ ਜਿਹੜੇ ਸੜਕਾਂ ਤੇ ਲਾਵਾਰਸ ਲੋਕ ਰਹਿੰਦੇ ਆ ਵੀ ਅਸੀਂ ਉਹਨਾਂ ਦੇ ਹੱਕਾਂ ਦੀ ਰਾਖੀ ਕਰਾਂਗੇ?
ਬਾਬੂ ਜੀ,
ਜੇ ਉਹਨਾਂ ਦੇ ਘਰ ਭਰਨਗੇ ਤਾਂ ਤਾਈਓ ਇਹਨਾਂ ਦੀ ਕੋਈ ਨਿਗਾਹ ਰੱਖੂਗਾ।
ਵਾਹਿਗੁਰੂ।
ਉਹ ਆਪਦੇ ਘਰ ਹੀ ਨਹੀਂ ਭਰਦੇ।
ਆ ਤੁਹਾਡੇ ਬਾਬੂ ਜੀ ਕੰਮ ਦੀ ਅੱਗੇ ਮਸ਼ੀਨ ਹੈ,
ਇਹ ਬਾਪੂ ਤੇਰੇ ਤੇ ਮੇਰੇ ਦੋਨਿਆਂ ਦੇ ਕੰਮ ਦੀ ਆ ਇਹ।
ਤੁਸੀਂ ਰੱਖ ਲਓ, ਮੈਂ ਕੀ ਕਰਨੀ ਹੈ।
ਇਹ ਮਸ਼ੀਨ ਨੇ ਕਈਆਂ ਦੇ ਕੰਨ ਖੋਲਣੇ ਆ।
ਨਾ, ਮੈਂ ਤਾਂ ਨਹੀਂ ਜੀ, ਫਿਰ
ਬਸ ਤੇਰੀ ਤਾਂ ਆਵਾਜ਼ ਹੀ ਲੈਣੀ ਸੀ ਇਹਨੇ।
ਡੁੱਗ ਡੁੱਗ ਡਿਗ ਡੁੱਗ ਪਊਗੀ ਜੀ, ਰਹਿਣ ਦਿਓ।
ਠੀਕ ਆ ਬਾਪੂ, ਠੀਕ ਆ। ਦੇਖੋ,
ਔਰ ਤੁਹਾਡੇ ਵੀ ਕੰਮ ਹੋ ਜਾਊਗੀ।
ਠੀਕ ਆ ਬਾਪੂ, ਠੀਕ ਆ।
ਆਪਾਂ ਤਾਂ ਲੱਗੀ ਹੋਈ ਹੈ, ਨਵੀਂ ਮਸ਼ੀਨ ਮੰਗਾ ਲਾਂਗੇ।
ਦੇਖੋ ਜੀ, ਕਹਿੰਦੇ ਹੋਰ ਕਿਸੇ ਦਾ ਕੰਮ ਆ ਜੂਗਾ।
ਨਵੀਂ ਮੰਗਾ ਲੇਗਾ?
ਹਾਂ।
ਓਏ ਅਸੀਂ ਲਿਆਂਦੀ ਆ, ਲਿਆਂਦੀ ਆ ਇੱਕ ਮਸ਼ੀਨ ਨਵੀਂ।
ਹਾਂ, ਇਹ ਜੀ।
ਇਹੋ ਜੀ ਨਿੱਕੀ ਜੀ ਆ, ਕੰਨ 'ਚ ਹੀ ਪੈ ਜਾਂਦੀ ਆ।
ਚਲੋ ਕੋਈ ਗੱਲ ਨਹੀਂ ਬਾਊ ਜੀ।
ਪਰ ਉਹਦੇ ਲਈ ਤੈਨੂੰ ਸਾਡੇ ਨਾਲ ਜਾਣਾ ਪੈਣਾ ਹਸਪਤਾਲ ਤੱਕਰ, ਕਿਉਂਕਿ ਡਾਕਟਰ ਨੇ ਤੇਰੇ ਕੰਨ ਦਾ ਸਾਈਜ਼ ਦੇਖ ਕੇ ਫੇਰ ਲਾਉਣੀ ਆ ਮਸ਼ੀਨ ਉਹ।
ਨਾ ਨਾ, ਲੋੜ ਹੀ ਨਹੀਂ। ਉਹ ਆਪਾਂ ਨੂੰ ਤਾਂ ਬਾਈ ਆਹੀ ਬਹੁਤ ਹੈ।
ਓਏ ਬਾਪੂ ਨਾ ਐ ਕਹਿ ਯਾਰ, ਓਏ ਨਾ ਆ 2 ਮਿੰਟ ਰੁਕ ਜਾ ਬਾਪੂ, 2 ਮਿੰਟ ਰੁਕ ਜਾ, ਸਰਦਾਰ ਬੰਦੇ ਖੜੇ ਆ, ਰੁਕ ਜਾ 2 ਮਿੰਟ।
ਉਹ ਨਹੀਂ, ਠੀਕ ਹੈ ਯਾਰ, ਐਵੇਂ। ਹਾਂ, ਕੋਈ ਨਹੀਂ, ਕੋਈ।
ਜੇਲ੍ਹ ਚ ਪਾ ਬਾਪੂ, ਜੇਲ੍ਹ ਚ ਪਾ ਇਹਨੂੰ। ਇਹ ਖਾਂਦਾ ਜੀ, ਜ਼ਰੂਰ ਖਾਂਦਾ ਜੀ। ਚਲੋ।
ਅੱਜ ਮਨ ਨੂੰ ਖੁਸ਼ੀ ਵੀ ਹੈ ਕਿਤੇ ਬਾਪੂ ਰਾਮ ਕਾਲੂ ਰਾਮ ਵਰਗੇ ਬੰਦੇ ਦੀ ਸੰਗਤ ਕੀਤੀ ਆ ਤੇ ਅਸੀਂ ਬਾਪੂ ਜੀ ਨੂੰ ਕਿਵੇਂ ਨਾ ਕਿਵੇਂ ਮਿੰਨਤਾਂ ਲਾ ਕਰਕੇ ਜ਼ਰੂਰ ਲੈ ਕੇ ਜਾਵਾਂਗੇ। ਜਿਵੇਂ ਮਰਜ਼ੀ ਬਾਪੂ ਜੀ ਪੈਰ ਫੜੀਏ, ਹੱਥ ਜੋੜੀਏ, ਕਿਉਂਕਿ ਇੱਕ ਤਾਂ ਦਿਖਾਈ ਨਹੀਂ ਦਿੰਦਾ ਬਾਪੂ ਤੇ ਵਿਸ਼ਵਾਸ ਦੁਨੀਆ ਤੇ ਕੋਈ ਕਰਦਾ ਨਹੀਂ ਅੱਜ ਕੱਲ੍ਹ। ਤੇ ਅੱਖਾਂ ਤੋਂ ਅੰਨ੍ਹੇ ਨੂੰ ਤਾਂ ਜਦੋਂ ਹੱਥ ਵੀ ਲਾਉਂਦਾ ਨਾ ਕੋਈ ਐ ਡਰਦਾ ਉਹ ਆਹ ਕੀ ਆ, ਮੈਨੂੰ ਹੱਥ ਕਾਹਤੋਂ ਲਾਤਾ ਗਿਆ,
ਹਾਂਜੀ।
ਮਤਲਬ ਕਿਉਂਕਿ ਚੰਗੇ ਨੇ ਤਾਂ ਆਉਣਾ ਹੀ ਨਹੀਂ ਤੇ ਮਾੜੇ ਨੇ ਆ ਕੇ ਤਰਸ ਤਾਂ ਕਰਨਾ ਨਹੀਂ। ਪਰ ਅਸੀਂ ਇਹ ਕਾਲੂ ਰਾਮ ਬਾਪੂ ਜੀ ਦੀ ਸੇਵਾ ਵਾਸਤੇ ਇੱਥੇ ਆਏ ਆ। ਅਰਦਾਸ ਕਰਿਓ ਅਸੀਂ ਬਾਪੂ ਦੀ ਸੇਵਾ ਕਰਾਂਗੇ, ਸੰਭਾਲ ਕਰਾਂਗੇ। ਬਹੁਤ ਬਹੁਤ ਧੰਨਵਾਦ ਬਠਿੰਡਾ ਵਾਸੀਆਂ ਦਾ, ਗਰਗ ਸਾਹਿਬ ਦਾ। ਬਾਪੂ ਮਾੜਾ ਜਿਹਾ ਹਸਪਤਾਲ ਤੱਕ ਆਪਾਂ ਦੇਖ ਆਈਏ, ਮਸ਼ੀਨ ਚੈੱਕ ਕਰਾ ਆਈਏ ਜਾ ਕੇ। ਚੱਲ
ਨਾ ਨਾ, ਕੋਈ ਲੋੜ ਨਹੀਂ।
ਓਏ ਮੋੜੀ ਆਉਣਾ ਹਸਪਤਾਲੋਂ, ਓਏ ਕੰਨ ਦਿਖਾ ਕੇ ਆ ਜਾ, ਮੁੜੇ ਆਉਣਾ।
ਨਹੀਂ ਬਾਊ, ਉਹ ਨਹੀਂ ਯਾਰ, ਠੀਕ ਹੈ ਬਾਊ ਜੀ, ਮੈਂ ਨਹੀਂ ਜਾਂਦਾ।
ਓਏ ਚੱਲ ਬਾਪੂ,
ਕੋਈ ਨੀ, ਕੋਈ ਨੀ, ਫੇਰ ਕੀ ਹੋ ਗਿਆ
ਨਾ ਬਾਊ ਜੀ, ਮੈਂ ਨਹੀਂ ਜਾਂਦਾ, ਮਰ ਜੂੰਗਾ।
ਓਏ
ਬਾਪੂ?
ਓਏ ਮੈਂ ਨਹੀਂ ਜਾਂਦਾ ਯਾਰ, ਓਏ ਰਹਿਣ ਦੇ ਯਾਰ।
ਮਾਰ ਸ਼ਾਂ, ਓਏ ਬਾਪੂ ਓਏ,
ਓਏ ਓ ਮੈਂ ਯਾਰ ਮਰ ਜੂੰਗਾ। ਉਹ ਮੈਂ ਨਹੀਂ ਜਾਂਦਾ,
ਓਏ ਨਹੀਂ ਮਰਨ ਦਿੰਦੇ ਮੇਰੇ
ਉਹ ਨਹੀਂ
ਉਹ ਮੈਂ ਨਹੀਂ ਜਾਂਦਾ ਬਾਈ।
ਪਿਓਆ।
ਓਏ ਬਾਈ, ਚੱਕ ਲਓ, ਚੱਕ ਲਓ, ਚੱਕ ਲਓ। ਜੁੱਤੀਆਂ ਲੱਗ ਗਈਆਂ।
ਓਏ ਜੁੱਤੀਆਂ ਲੈ ਕੇ ਆਓ ਬਾਪੂ ਦੀਆਂ।
ਓ ਮੇਰੇ ਜੁੱਤੀਆਂ। ਓ ਬਾਊ ਜੀ, ਮੈਂ ਨਹੀਂ ਜਾਂਦਾ।
ਕੋਈ ਨਹੀਂ,
ਓ ਬਾਊ ਜੀ, ਉਹ ਮੈਂ ਮਰ ਜੂੰਗਾ।
ਨਹੀਂ, ਨਹੀਂ, ਨਹੀਂ।
ਓ ਬਾਬੂ ਜੀ, ਮੈਂ ਮਰ ਜੂੰਗਾ।
ਨਹੀਂ
ਓ ਬਾਬੂ ਜੀ, ਹਟ ਜਾਓ ਹੁਣ। ਉਹ ਲਿਆ ਦੇ ਮੇਰੇ, ਉਹ ਮੇਰੀ ਜੁੱਤੀਆਂ ਲਿਆ ਦਿਓ।
ਉਹ ਜੁੱਤੀ ਲਿਆ ਕੇ ਦੇ ਬਾਪੂ ਦੀ।
ਓਏ ਜੁੱਤੀਆਂ ਲਿਆ ਦੇ।
ਲਿਆ ਕੇ ਦੇ ਬਾਪੂ ਦੀ।
ਬਾਬੂ ਜੀ, ਮੈਂ ਮਰ ਜੂੰਗਾ।
ਨਹੀਂ, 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 ਤੂੰ ਸਾਡਾ ਪਿਓ ਆ। ਓਏ ਕਾਲੂ ਰਾਮ।
ਇਹ ਬਾਬੂ ਜੀ, ਛੱਡ ਦਿਓ।
ਕੋਈ ਨਹੀਂ, ਕੋਈ ਨਹੀਂ।
ਨਹੀਂ ਬਾਬੂ ਜੀ, ਮੈਂ ਮਰ ਜੂੰਗਾ, ਰਹਿਣ ਦੇ। ਓਏ ਬਾਬੂ ਜੀ, ਕਿਉਂ ਮਾਰਦੇ ਮੈਨੂੰ?
ਬਹਿ ਜਾ ਬਾਪੂ, ਬਹਿ ਜਾ, ਬਹਿ ਜਾ।
ਆਪਣੀ ਥਾਂ ਨਾਲ ਘੁੰਮੋ।
ਇੱਧਰ ਆਇਓ ਕਾਕੇ। ਅੱਜ ਕਾਲੂ ਰਾਮ ਬਾਪੂ ਨੂੰ ਜੇ ਅਸੀਂ ਮਾੜਾ ਜਿਹਾ ਇੱਕ ਹੱਕ ਸਮਝ ਕੇ, ਆਪਣਾ ਹੱਕ ਸਮਝ ਕੇ ਜੇ ਥੋੜਾ ਧੱਕਾ ਕਰ ਲਾਂਗੇ ਨਾ, ਤਾਂ ਬਾਪੂ ਦੀ ਭਲਾਈ ਆ। ਬਸ ਇੱਥੇ ਹੀ ਲੋਕ ਕਿਤੇ ਨਾ ਕਿਤੇ ਰੁਕ ਜਾਂਦੇ ਨੇ। ਮੈਂ ਤਾਂ ਗਿਆ ਸੀ, ਮੈਂ ਤਾਂ ਗਿਆ ਸੀ, ਮੈਂ ਤਾਂ ਬਥੇਰੀਆਂ ਮਿੰਨਤਾਂ ਕੀਤੀਆਂ ਸੀ। ਨਹੀਂ, ਬਜ਼ੁਰਗਾਂ ਦਾ ਦਿਮਾਗ ਬੱਚਿਆਂ ਵਰਗਾ ਹੋ ਜਾਂਦਾ। ਸਾਡੇ ਘਰਾਂ 'ਚ ਵੀ ਤਾਂ ਹੋ ਹੀ ਜਾਂਦਾ। ਸਾਡੇ ਦਾਦੇ ਪੜਦਾਦੇ ਵੀ ਤਾਂ ਕਈ ਵਾਰ ਜਿੱਦ ਕਰਨ ਲੱਗ ਹੀ ਜਾਂਦੇ ਆ ਨਾ ਏਦਾਂ ਦੇ, ਕਿਉਂਕਿ ਬਾਪੂ ਵੀ ਇੱਥੇ ਕਈਆਂ ਦੀ ਰੋਟੀ ਦਾ ਕਾਰਨ ਬਣਿਆ ਹੋਇਆ, ਕਿਉਂਕਿ ਬਾਪੂ ਨਾਲ ਬਹੁਤ ਸਾਰੇ ਲੋਕ ਜੁੜੇ ਸੀ ਜਿਹੜੇ ਬਾਪੂ ਨੂੰ ਪੈਸੇ ਦੇ ਜਾਂਦੇ ਸੀ ਤੇ ਕਈਆਂ ਨੂੰ ਬਾਪੂ ਇੱਥੇ ਰੋਟੀ ਖਵਾਉਂਦਾ ਸੀ। ਪਰ ਬਾਪੂ ਦੀ ਉਮਰ ਤੇ ਬਾਪੂ ਦੀ ਤਕਲੀਫ ਅੱਖਾਂ ਦੀ ਤੇ ਕੰਨਾਂ ਦੀ, ਉਹ ਬਾਪੂ ਨੂੰ ਆਉਣ ਵਾਲੇ ਸਮੇਂ 'ਚ ਕਿਤੇ ਨਾ ਕਿਤੇ ਜ਼ਿਆਦਾ ਤਕਲੀਫ ਵੱਲ ਨੂੰ ਲੈ ਕੇ ਜਾ ਰਹੀ ਸੀ। ਬਸ ਅਰਦਾਸ ਕਰਿਓ, ਅਸੀਂ ਆਪਣੇ ਪਿਓ ਦੀ ਸੇਵਾ ਕਰਦੇ ਹਾਂ ਤੇ ਅਸੀਂ ਵੀਡੀਓ ਸ਼ੇਅਰ ਕਰਾਂਗੇ ਤੁਹਾਡੇ ਨਾਲ ਇੱਕ ਦੋ ਦਿਨਾਂ ਤੱਕ, ਜਦੋਂ ਬਾਪੂ ਜੀ ਖੁਸ਼, ਚੜ੍ਹਦੀ ਕਲਾ ਤੇ ਤੰਦਰੁਸਤੀ ਦੇ ਨਾਲ ਉੱਥੇ ਸਾਡੇ ਕੋਲੇ ਹੋਣਗੇ ਤੇ ਤੁਹਾਡੇ ਨਾਲ ਵੀ ਸਾਂਝ ਪਵਾਵਾਂਗੇ। ਆਪਣੇ ਆਸ-ਪਾਸ ਖਿਆਲ ਰੱਖਿਆ ਕਰੋ। ਜਿਹਨੂੰ ਦਿਖਦਾ ਹੀ ਨਹੀਂ, ਜਿਹਨੂੰ ਸੁਣਦਾ ਹੀ ਨਹੀਂ, ਜਿਹਦੇ ਅੱਗੇ ਪਿੱਛੇ ਕੋਈ ਨਹੀਂ, ਜਿਹੜਾ ਲੱਤ ਟੁੱਟੀ ਅਪਾਹਜ ਆ, ਉਸ ਤੋਂ ਵੱਧ ਲੋੜਵੰਦ ਕਿੱਥੇ?